15 ਅਗਸਤ ਥੋੜ੍ਹੇ ਦਿਨਾਂ ਨੂੰ ਹੀ ਆ ਜਾਣੀ ਆ। ਮੈਂ ਆਜ਼ਾਦੀ ਦਿਹਾੜੇ ਦੀਆਂ ਸਮੂਹ ਭਾਰਤੀਆਂ ਨੂੰ, ਪੰਜਾਬੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ ਤੇ ਮੈਂ ਆਪਦੇ ਸੂਰਬੀਰ ਯੋਧਿਆਂ, ਫੌਜੀ ਜਵਾਨਾਂ ਨੂੰ ਨਮਨ ਕਰਦਾ, ਜਿਨ੍ਹਾਂ ਦੀ ਡਿਊਟੀ ਸਦਕਾ, ਜਿਹੜੇ ਕਿ ਲੇਹ ਲਦਾਖ, ਜਿੱਥੇ ਇੰਨੀ ਬਰਫ਼ ਪੈਂਦੀ ਆ, ਇੰਨੀ ਜ਼ਿਆਦਾ ਠੰਡ ਹੁੰਦੀ ਆ ਵੀ ਜਿੱਥੇ ਹੱਥ ਬਾਹਰ ਰਹਿ ਜੇ ਤੇ ਹੱਥ ਫਰੀਜ਼ ਹੋ ਜੇ, ਲੱਤ ਬਾਹਰ ਰਹਿ ਜੇ, ਲੱਤ ਫਰੀਜ਼ ਹੋ ਜੇ, ਉੱਥੇ ਡਿਊਟੀ ਦਿੰਦੇ ਆ। ਜੇ ਕਈ ਜਗ੍ਹਾ ਤੇ ਇਹੋ ਜਿਹਾ ਮਤਲਬ ਗਰਮ ਵਾਤਾਵਰਨ ਆ ਵੀ ਇੰਨੀ ਗਰਮੀ ਪੈਂਦੀ ਆ, ਸਿੱਧੀਆਂ ਸੂਰਜ ਦੀਆਂ ਤਿੱਖੀਆਂ ਕਿਰਨਾਂ ਪੈਂਦੀਆਂ, ਵੀ ਉੱਥੇ ਵੀ ਡਿਊਟੀ ਕਰਦੇ ਆ। ਜੇ ਅਸੀਂ ਸਿਰਹਾਣੇ ਥੱਲੇ ਬਾਂਹ ਦੇ ਕੇ ਰਾਤ ਨੂੰ ਸੌਂਦੇ ਆ, ਰਾਤ ਨੂੰ ਪੋਹ ਮਾਘ ਦੀਆਂ ਰਾਤਾਂ ਠੰਡੀਆਂ ਦੇ ਵਿੱਚ ਵੀ ਸਾਡੇ ਫੌਜੀ ਜਵਾਨ ਸਰਹੱਦਾਂ ਤੇ ਰਾਖੀ ਕਰਦੇ ਆ ਸਾਡੀ ਦੇਸ਼ ਦੀ, ਸਾਡੀ, ਤੇ ਅਸੀਂ ਸੁੱਖ ਦੀ ਨੀਂਦ ਸੌਂਦੇ ਆ। ਉਹਨਾਂ ਬਹਾਦਰ ਸੂਰਬੀਰ ਯੋਧਿਆਂ ਨੂੰ ਸਲਾਮ ਆ। ਤੇ ਮੈਂ ਆਪਣੇ ਸਮੂਹ ਦੇਸ਼ ਵਾਸੀਆਂ ਨੂੰ, NRI ਭੈਣਾਂ ਭਰਾਵਾਂ ਨੂੰ, ਨਾਲ ਸਾਡੇ ਪੰਜਾਬੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ, 15 ਅਗਸਤ ਦੀ ਮੁਬਾਰਕਬਾਦ ਦਿੰਦਾ, ਆਜ਼ਾਦੀ ਦਿਹਾੜੇ ਦੀ।
ਸਰ, ਆਪਣੇ ਜਿਹੜਾ ਪੰਜਾਬ ਆ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਅਸੀਂ ਆਪਣੇ ਪੰਜਾਬ ਨੂੰ ਮੁੜ ਤੋਂ ਫੇਰ ਸੋਨੇ ਦੀ ਚਿੜੀ ਜਾਂ ਖੁਸ਼ਹਾਲ ਬਣਾ ਸਕਦੇ ਹਾਂ?
ਦੇਖੋ, ਜਿਹੜਾ ਸਾਡਾ ਪੰਜਾਬ ਆ, ਉਹ ਗੁਰੂਆਂ ਪੀਰਾਂ ਦੀ ਧਰਤੀ, ਸੂਰਬੀਰ ਯੋਧਿਆਂ ਦੀ ਧਰਤੀ ਆ। ਕੋਈ ਵੀ ਜੇ ਅੰਦੋਲਨ ਚੱਲਿਆ, ਉਹ ਸਾਡੇ ਮਾਝੇ ਤੋਂ ਚੱਲਿਆ ਤੇ ਪੂਰਾ ਪੰਜਾਬ, ਪੂਰੀ ਦੁਨੀਆ ਉਸ ਅੰਦੋਲਨ ਦੇ ਵਿੱਚ ਸ਼ਾਮਲ ਹੋਈ ਆ ਤੇ ਜਿੱਤ ਵੀ ਹੋਈ ਆ। ਮੈਂ ਆਪਦੇ ਸਾਰੇ ਨੌਜਵਾਨ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਵਿਦੇਸ਼ਾਂ ਵੱਲ ਨੂੰ ਤੁਰੇ ਜਾਂਦੇ ਆ, ਉਹ ਵਿਦੇਸ਼ਾਂ ਨਾ ਜਾਣ, ਇੱਥੇ ਹੀ ਪੜ੍ਹ ਲਿਖ ਕੇ ਕੋਈ ਤੇ ਆਪਦਾ ਕਾਰੋਬਾਰ ਕਰੇ। ਤੇ ਹੁਣ ਤੇ ਸਰਕਾਰ ਬੜੀ ਵਧੀਆ, ਮੁੱਖ ਮੰਤਰੀ ਬੜੇ ਵਧੀਆ ਸਰਦਾਰ ਭਗਵੰਤ ਸਿੰਘ ਮਾਨ ਨੌਕਰੀਆਂ ਕੱਢ ਰਹੇ ਆ ਤੇ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲ ਰਹੀਆਂ। 43,000 ਤੋਂ ਵੱਧ ਪਿਛਲੇ 2 ਸਾਲਾਂ 'ਚ, 2.25 ਸਾਲਾਂ 'ਚ ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਕੋਈ ਸਿਫਾਰਸ਼ ਨਹੀਂ, ਕੋਈ ਰਿਸ਼ਵਤ ਨਹੀਂ, ਕੋਈ ਪੱਖਪਾਤ ਨਹੀਂ ਹੋਇਆ। ਤੇ ਮੈਂ ਤੇ ਇਹੋ ਬੇਨਤੀ ਕਰੂੰਗਾ ਵੀ ਇੱਥੇ ਰਹਿ ਕੇ ਪੜ੍ਹ ਲਿਖ ਕੇ ਸਰਕਾਰੀ ਨੌਕਰੀਆਂ ਤੇ ਲੱਗਣ। ਚੰਗੀਆਂ ਕੰਪਨੀਆਂ ਵੀ ਆ ਗਈਆਂ, ਵੱਡੇ ਵੱਡੇ ਪੈਕੇਜ ਮਿਲਦੇ ਆ, 10 ਲੱਖ ਤੋਂ ਲੈ ਕੇ ਇਹੋ ਜਿਹੇ ਵੀ ਕੰਪਨੀਆਂ ਦੇ ਵਿੱਚ ਪੈਕੇਜ ਹੈਗੇ, ਕਰੋੜ ਕਰੋੜ ਤੱਕ ਵੀ ਸਾਲ ਦੀ ਤਨਖਾਹ ਮਿਲਦੀ ਬੱਚਿਆਂ ਨੂੰ। ਤੇ ਨਾਲ ਆਪਦੇ ਇੱਥੇ ਕਾਰੋਬਾਰ ਕਰਨ, ਜਿਹਦੇ ਕੋਲ ਜ਼ਮੀਨ ਹੈ ਉਹ ਆਪਦੀ ਖੇਤੀ ਕਰੇ, ਖੇਤੀ ਵੀ ਲਾਹੇਵੰਦ ਧੰਦਾ। ਡੇਅਰੀ ਫਾਰਮਿੰਗ ਨਾਲ ਕਿਸਾਨੀ ਜੁੜੇ, ਫਿਸ਼ਰੀ ਨਾਲ ਜੁੜੇ, ਪੋਲਟਰੀ ਨਾਲ ਜੁੜੇ, ਕਿੰਨੇ ਕਾਰੋਬਾਰ ਆ। ਸਾਰੇ ਕਾਰੋਬਾਰ ਜੇ ਅਸੀਂ ਕਿਸਾਨੀ ਦੇ ਨਾਲ ਕਰੀਏ ਸਹਾਇਕ ਧੰਦੇ, ਤੇ ਕਿਸਾਨੀ ਵੀ ਕਾਮਯਾਬ ਹੋਵੇ ਤੇ ਸਾਡਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣੇ।
Thank you.